ਕਿਉਂਕਿ ਇੱਥੋਂ ਦਾ ਪ੍ਰਸ਼ਾਸਨ ਬੜਾ ਚੰਗਾ ਹੈ।
ਆ ਗੱਡੀ ਨੰਬਰ ਪਲੇਟ।
6 ਮਹੀਨੇ ਹੋ ਗਏ ਪਾਣੀ ਖੜੇ ਨੂੰ।
ਨੰਬਰ ਪਲੇਟ ਦੇ ਗੱਡੀ ਦੀ।
6 ਮਹੀਨੇ ਹੋ ਗਏ ਪਾਣੀ। ਬੱਲੇ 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 ਬੱਲੇ, ਮਾਨਸਾ ਦਾ ਬੁਰਾ ਹਾਲ ਓਏ।
ਉਹ ਕਿਵੇਂ ਚਾਚਾ ਉਰੇ ਖੜਾ ਹੈ?
ਉਹ ਭਰਾਵਾ, ਮਾਨਸਾ ਕੈਂਚੀਆਂ ਆ ਗਈਆਂ, ਪਜਾਮੇ ਪਜੂਮੇ ਟੰਗ ਲਾ, ਫੇਰ ਲੰਘਣਾ ਪਊ ਕੰਜਰ ਦਿਆ, ਨਹੀਂ ਤਾਂ ਤੈਨੂੰ ਫਿਰ ਪਤਾ ਹੀ ਹੈ ਮਾਨਸਾ ਕੈਂਚੀਆਂ ਜਿਹਨੇ ਆਉਣਾ ਹੋਵੇ ਭਾਈ, ਆਪਦਾ ਪਜਾਮੇ ਪਜੂਮੇ ਥੱਲੇ ਦੀ ਨਿੱਕਰਾਂ ਪਾ ਕੇ ਆਇਓ, ਲੋਅਰ ਲਾਉਣੀ ਪਊ ਇੱਥੇ ਆ ਕੇ, ਠੀਕ ਹੈ?
ਤੂੰ ਟੰਗ ਲਾ, ਮੈਂ ਤਾਂ
ਮੈਂ ਤਾਂ ਟੰਗ ਲਈਆਂ, ਲੈ ਫਿਰ ਚੱਲਾਂ।
ਚੱਲ।
ਲੈ ਫਿਰ ਚੱਲ, ਦਿਖਾ ਦੀਂ ਸੱਜਣਾਂ ਨੂੰ।
ਬਾਹਲਾ ਸਾਈਡ ਤੇ ਨਾ ਕਰੀਏ ਤੂੰ ਆ ਕੇ।
ਨਹੀਂ ਕਰਦਾ। ਇਹ ਪੈ ਗਿਆ ਕਾਰ ਚ ਪਾਣੀ, ਕੀ ਕਰੂਗੀ, ਮਰ ਜਾਣੀ। ਕਾਰ ਚ ਪਾਣੀ ਪੈ ਗਿਆ, ਦਿਖਾ ਦੇ ਕਾਰ। ਆਓ ਭਾਈ, ਉਹ ਦੇਖਿਓ ਭਰਾਵਾ ਗੱਡੀਆਂ ਵਾਲਿਓ, ਜੇ ਸਾਨੂੰ ਮਾਰ ਦਿਓ। ਚੱਲੀਏ ਫਿਰ। ਆਹ ਦੇਖ, ਗੱਡੀਆਂ ਦੇ ਬੈਂਪਰ ਦਿਖਾਇਆ ਕਰ। ਹਾਂ। ਬੱਲੇ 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 ਬੱਲੇ, ਮਾਨਸਾ ਦਾ ਬੁਰਾ ਹਾਲ ਓਏ। ਬਸ ਇਹਦੇ ਨਾਲ ਨਾਲ ਲੈ ਜਾਂਦੇ ਆਪਾਂ ਤਾਰ ਦੇ, ਨਹੀਂ ਤਾਂ ਆਪਾਂ ਨੂੰ ਕੌਣ ਲੰਘਣ ਦੇਊਗਾ ਕਿ ਨਹੀਂ? ਤੁਹਾਡੀ ਭੈਣ ਨੂੰ ਪੈ ਗਿਆ ਪਾਣੀ। ਡੁੱਬ ਗਿਆ। ਉਹ ਦੇਖ, ਸਲੈਂਸਰ ਦਿਖਾਈਂ ਜ਼ੂਮ ਕਰਕੇ ਬਾਈ ਦਾ। ਦੇਖ ਸਲੈਂਸਰ ਜ਼ੂਮ ਕਰਿਆ ਹੋਇਆ। ਤਾਂ ਕਰ ਰੱਖਿਆ ਮਾਨਸਾ ਚ ਰਹਿਣ ਵਾਲਾ ਹੈ ਬਾਈ। ਆਈ ਵਗ ਚੱਲ ਗਿਆ ਪਤਾ। ਨਾ ਯਾਰ, ਲੰਘਣਾ ਨਹੀਂ। ਬਸ ਜਾਲੇ ਬੰਦ ਹੋ ਜੂ। ਜਾਲੇ ਬੰਦ ਹੋ ਜੂਗਾ। ਧੱਕਾ ਵਾਲਾ ਕਰਦਾ ਉਹ, ਡੱਕਰ ਦੇ ਵਾਲਾ ਨਹੀਂ। ਉਰੇ ਫੜਾ। ਰਾਤ ਵੀ ਢੂੰਡੇ ਮਾਰਦਾ ਤੁਰਿਆ ਹੁੰਦਾ। ਜ਼ੂਮ ਕਰ ਲਿਆ ਕਰ ਜ਼ੂਮ। ਵੱਡੇ ਸਾਧਨ ਹੀ ਟੱਪਦੇ ਤਕਰੀਬਨ, ਹਨਾ? ਇਹ ਦੇਖੋ ਹੁਣ ਆਹ ਮੋਟਰਸਾਈਕਲ।
ਟਰੈਕਟਰ ਨਹੀਂ ਯਾਰ, ਧੋ ਕੇ ਲੈ ਚੱਲਾਂ।
ਆਪਣੇ ਨਹੀਂ ਮੋਟਰਸਾਈਕਲ।
ਲੰਘ ਗਿਆ ਬੁਲਟ ਦਾ ਨਾ ਹੈ।
ਲੰਘਦਾ ਸਪਲੈਂਡਰ ਵੀ ਜਾਊ। ਜਿਹੜਾ ਇਹ ਰੇਸ
ਆ ਦੇਖ, ਐਂ ਤਾਂ ਨੰਗੇ ਤੁਰੇ ਆਉਂਦੇ ਨੇ ਇਹਦਾ ਰੋਜ਼ ਵਾਲੇ ਨੇ।
ਜਿਹੜਾ ਇੱਥੇ ਬਾਦਮਾ ਥਾ ਉਧਰ ਨਾ ਕਰੇ ਸਾਡੇ ਨਾਲ ਹੋਈ ਸੀ ਕਿਹੜੀ ਕਿਸੇ ਦੇ ਕਰਦੇ ਕੋਈ ਕਰਕੇ।
ਹਾਂ, ਉਹ ਆਉਂਦੇ ਆ ਵਿਚਾਲੇ ਆਪਣੇ ਵਰਗੇ ਤੋਰੀ ਹਨਾ। ਕੱਛਾਂ ਕੁੱਛਾਂ ਪਾ ਕੇ ਜਾਇਓ ਜਿਹਨੇ ਮਾਨਸਾ ਜਾਣਾ ਹੈ।
ਉਹ ਨੰਬਰ ਪਲੇਟ, ਉਹ ਨੰਬਰ ਪਲੇਟ ਤੇ
ਮਾਨਸਾ ਦਾ ਬਹੁਤ ਬੁਰਾ ਹਾਲ ਹੈ ਕਿਉਂਕਿ ਇੱਥੋਂ ਦਾ ਪ੍ਰਸ਼ਾਸਨ ਬੜਾ ਚੰਗਾ ਹੈ।
ਆ ਗੱਡੀ ਨੰਬਰ ਪਲੇਟ,
6 ਮਹੀਨੇ ਹੋ ਗਏ ਪਾਣੀ ਖੜੇ ਨੂੰ,
ਨੰਬਰ ਪਲੇਟ ਦੇ ਗੱਡੀ ਦੀ।
6 ਮਹੀਨੇ ਹੋ ਗਏ ਪਾਣੀ ਖੜੇ ਨੂੰ, ਪਰ ਅੱਜ ਤੱਕ ਇੱਥੋਂ ਦਾ ਪ੍ਰਸ਼ਾਸਨ ਕੁਝ ਨਹੀਂ ਕਰ ਪਾਇਆ। ਨਿਕੰਮਾ ਪ੍ਰਸ਼ਾਸਨ ਹੈ,
ਇੱਕ ਤਰ੍ਹਾਂ ਦਾ ਚਾਂਦਪੁਰੀ ਆ ਉਹਦੇ।
ਚਾਂਦਪੁਰ ਹੀ ਔਰ ਇੱਕ ਤਰ੍ਹਾਂ ਦਾ। ਆ ਮਰ ਜਾਓ ਤੁਸੀਂ ਖੁਦ ਖਾ ਕੇ ਭੈਣ ਦੇ ਯਾਰੋ। ਇੱਥੋਂ ਦਾ MLA ਜਿਹੜਾ ਕੋਈ ਵੀ ਹੈ, ਤੁਸੀਂ ਆਪਦੇ ਸ਼ਹਿਰ ਦਾ ਨਹੀਂ ਕਰ ਸਕਦੇ, ਸਾਡਾ ਕਿੱਥੇ ਕਰੋਗੇ ਤੁਸੀਂ? ਲੱਖ ਲਾਹਨਤ ਆ ਤੁਹਾਡੇ। ਸ਼ਹਿਰ ਵਾਸੀਆਂ ਨੇ ਸਭ ਮਿੰਟ ਮਿੰਟ ਤੋਂ ਟੱਪਣਾ ਹੁੰਦਾ, ਜੇ ਤੁਸੀਂ ਉਹਨਾਂ ਦਾ ਨਹੀਂ ਕੁਝ ਕਰ ਸਕਦੇ, ਸਾਡਾ ਕਿੱਥੋਂ ਕਰੋਗੇ ਤੁਸੀਂ?
5 ਤਰੀਕ ਦਾ ਪਾਣੀ ਹੈ, 9ਵੇਂ ਮਹੀਨੇ ਦੀ।
ਹਾਂ, ਦੇਖ ਲਓ, 5 ਤਰੀਕ ਆ ਅੱਜ, 9ਵਾਂ ਮਹੀਨਾ ਹੈ, 11 ਕੁ ਵੱਜ ਚੁੱਕੇ ਆ। ਮੀਂਹ ਨਹੀਂ ਪਿਆ, ਵਾਸਤਾ ਨਹੀਂ ਹਲੇ, ਪਰਸੋਂ ਦਾ ਮੀਂਹ ਪਿਆ। ਆਹ ਨਿਕੰਮਾ ਪ੍ਰਸ਼ਾਸਨ ਹੈ ਬਈ ਇੱਥੋਂ ਦਾ, ਮਾਨਸਾ ਜ਼ਿਲ੍ਹੇ ਦਾ। ਤੇ ਗੱਡੀਆਂ ਦੇ ਸ਼ੀਸ਼ਿਆਂ ਉੱਤੇ ਜਾਂਦਾ ਪਾਣੀ, ਉਹ ਦੇ ਸ਼ੀਸ਼ਿਆਂ ਉੱਤੇ। ਮੋਟਰਸਾਈਕਲ ਕਿਵੇਂ ਉਹ ਕਰਨਗੇ?
ਉਹਦੇ ਬੀਬੀਆਂ ਭੈਣਾਂ ਵਿੱਚ ਤੁਰੀਆਂ ਜਾਂਦੀਆਂ
ਆ ਬੀਬੀਆਂ ਭੈਣਾਂ ਦੇਖ ਕਰਵਾ। ਹਾਂ ਦੇਖ,
ਤੇ ਵਿਚਾਲੇ ਖੜ ਗਈਆਂ ਭੈਣ ਦੇ ਖਾਣ ਵਾਲੀਆਂ।
ਵਿਚਾਲੇ ਖੜ ਗਏ, ਉਹ ਉਦੋਂ ਭਾਲਦੀਆਂ ਨੇ ਸੇਵਾ ਪਾਣੀ। ਇੱਥੇ ਤੁਹਾਨੂੰ ਕਿਹੜੇ ਦੇਣਗੇ ਰਿਪੋਰਟ? ਉਹ ਸਕੂਟਰੀ ਵਾਲਾ ਆਉਂਦਾ ਇੱਕ ਵਿਚਾਰਾ, ਉਹ ਸ਼ੋਅ ਦੇ ਉੱਤੇ ਦੀ ਜਾਂਦਾ ਪਾਣੀ, ਉਹ ਆਲਟੋ ਦੇ।
ਹਾਂ, ਲੈਸਾਂ ਦਾ ਲੱਗ ਰਿਹਾ।
ਔਰ ਦੇਖ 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 ਦੇਖ, ਉਹ ਕਾਰ ਦੇਖ ਰਿਹਾ ਡੁੱਬੀ ਹੋਈ ਹੈ।
ਸ਼ੀਸ਼ੇ ਖੋਲ,
ਜੇ ਕਾਰ ਟੱਪ ਗਈ ਤਾਂ ਬਸ ਸਮਝ ਲਓ ਸਾਰਿਆਂ ਨੂੰ ਮਾੜੀ ਵਿਚਾਰੀ ਇਹ।
ਸ਼ੀਸ਼ੇ ਖੋਲ। ਉਹ ਦੇਖ ਲਾ, ਬਾਪੂ ਨੂੰ ਤੋਰੀ ਆਉਂਦਾ, ਆਪ ਉੱਤੇ ਬੈਠਾ ਹੈ।
ਹਾਂ, ਆ ਦੇਖਾ ਤੇ ਚੋਬਰਾਂ ਦਾ ਹਾਲ ਦੇਖ ਲਓ ਹਨਾ।
ਸ਼ਰਮ ਸ਼ਰਮ ਦੇਖ ਲੈ ਭਰਾਵਾ, ਭਰਾਵਾ ਸ਼ਰਮ ਕਰ ਲੈ।
ਹਾਂ, ਉਹ ਦੇਖ ਜਿੰਨ ਗੱਡੀ ਆ ਸ਼ਿਫਟ ਆ ਦੇ।
ਮੋਟਰਸਾਈਕਲ ਨੀ ਆਪਣਾ ਲੰਘਦਾ, ਲੰਘਦਾ ਜਾਂਦਾ।
ਨਹੀਂ ਲੰਘਦਾ ਬਈ, ਨਹੀਂ ਲੰਘਦਾ। ਆਪਾਂ ਤਾਂ ਇੱਧਰ ਹੀ ਚੰਗੇ। ਨਿਕੰਮਾ ਪ੍ਰਸ਼ਾਸਨ ਹੈ ਇੱਥੋਂ ਦਾ। ਮਾਨਸਾ ਸ਼ਹਿਰ ਦਾ ਦੇਖ ਲਓ, ਜਿਹੜੀ ਬੱਸ ਸਟੈਂਡ ਤੋਂ ਗਲੀ ਜਾਂਦੀ ਹੈ ਫਾਟਕਾਂ ਨੂੰ, ਆਹ ਉਹਦਾ ਹਾਲ ਦੇਖ ਲਓ ਭਾਈ। ਆਹ ਲੈ ਜਾਓ ਬੂਟ ਚੱਪਲਾਂ ਇੱਥੋਂ। ਉਹ ਤਾਂ ਗੱਲ ਤਾਂ ਹੈਗੀ ਹੈ, ਪਜਾਮਾ ਘਰੇ ਲਾ ਕੇ ਆਇਓ ਤਾਂ ਜੋ ਕਿ ਤੁਹਾਨੂੰ ਧੋਣਾ ਨਾ ਪਵੇ। ਕੱਲਾ ਝੁੱਗਾ ਪਾਇਆ ਆਇਓ, ਨਾਲੇ ਤੁਹਾਡੀ ਸਾਬਣ ਬਚਤ ਹੋ ਜੂ। ਹੈਂ, ਆਹ ਦੇਖੋ ਚੌਂਕ ਤੇ ਪਾਣੀ, ਆਹ ਦੇਖ ਲਓ ਚੌਂਕ, ਆਹ ਬੀਬੀਆਂ ਦੇਖ ਲਓ ਹੋਰ ਤੇ ਪੰਜ ਤਾਂ ਕਰਕੇ ਲਈ ਜਾਂਦੇ। ਗੱਲ ਫਿਰ ਹੁਣ ਹੋ ਜੀ ਹੋ ਜਾਣ ਦੇ, ਉੱਥੇ ਕੀ ਹੈ।
ਖਾਲੀ ਨੇ ਬਸ। ਆਹ ਆ ਗਿਆ ਬੱਸ ਸਟੈਂਡ।